ਜੇਕਰ ਗੱਲ ਕੀਤੀ ਜਾਵੇ ਇਨਸਾਨੀਅਤ ਦੀ, ਉਸ ਸਮੇਂ ਇਨਸਾਨੀਅਤ ਹੈਗੀ ਹੈ ਸ਼ਰਮਸ਼ਾਰ ਹੁੰਦੀ ਹੈ। ਜੇਕਰ ਚੰਦ ਪੈਸਿਆਂ ਦੇ ਲਈ ਇੱਕ ਆਪਣੇ ਹੀ ਜਿਹੜੇ ਕਿ ਸਾਥੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੋਵੇ, ਤਾਂ ਕਤਲ ਦੀ ਜਿਹੜੀ ਘਟਨਾ ਤੁਸੀਂ ਦੇਖ ਸਕਦੇ ਹੈਗੇ ਆ, ਜ਼ਿਲ੍ਹਾ ਬਰਨਾਲਾ, ਪੰਜਾਬ ਦੇ ਅੰਦਰ ਜ਼ਿਲ੍ਹਾ ਬਰਨਾਲਾ ਦੇ ਪਿੰਡ ਢਿੱਲਵਾਂ ਡਰੇਨ ਤੋਂ ਸਾਹਮਣੇ ਆਉਂਦੀ ਹੈਗੀ, ਜਿੱਥੇ ਚੰਦ ਪੈਸਿਆਂ ਦੇ ਲਈ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਚੰਦ ਪੈਸੇ ਲਈ ਕਤਲ ਕੀਤਾ ਗਿਆ ਹੈਗਾ। ਉਸ ਨੂੰ ਕਤਲ ਕਰਨ ਤੋਂ ਬਾਅਦ ਕਤਲ ਨੂੰ ਲੁਕਾਉਣ ਦੇ ਮੁੱਖ ਮਕਸਦ ਦੇ ਨਾਲ ਉਸ ਦੀ ਇੱਕ ਲਾਸ਼ ਨੂੰ ਦਫਨਾਇਆ ਗਿਆ ਤਾਂ ਜੋ ਕਤਲ ਸਾਹਮਣੇ ਨਾ ਆ ਸਕੇ। ਸਾਡੇ ਨਾਲ ਐਸਐਚਓ ਸ਼ਰੀਫ ਖਾਨ ਪੁਲਿਸ ਥਾਣਾ ਤਪਾ ਦੇ ਮੌਜੂਦ ਹੈਗੇ ਆ, ਸਾਰੀ ਘਟਨਾਕ੍ਰਮ ਨੂੰ ਲੈ ਕੇ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਆ, ਜਿਹੜਾ ਸ਼ਰਮਨਾਕ ਕਾਰਾ ਵੀ ਕਿਹਾ ਜਾ ਸਕਦਾ ਹੈਗਾ, ਤਿੰਨ ਧੀਆਂ ਦਾ ਪਿਓ ਸੀ, ਇਹ ਮਾਮਲਾ ਕੀ ਸੀ ਅਸਲ ਦੇ ਵਿੱਚ?
ਅਸਲ ਵਿੱਚ ਮਾਮਲਾ ਇਹ ਸੀ ਕਿ ਜਦੋਂ ਆਪਣੇ ਚੌਲ ਲੱਗਦੇ ਆ, ਜੀਰੀ ਦੀ ਫਸਲ ਲੱਗਦੀ ਹੈ, ਤਾਂ ਉਦੋਂ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਆਮ ਹੀ ਆਉਂਦੇ ਆ ਅਤੇ ਆਮ ਹੀ ਇੱਥੇ ਖੇਤਾਂ ਵਿੱਚ ਆ ਕੇ ਜੀਰੀ ਵਗੈਰਾ ਲਗਾਉਂਦੇ ਆ ਅਤੇ ਆਪਣੇ ਪਰਿਵਾਰ ਦੇ ਪੇਟ ਪਾਲਦੇ ਆ। ਇਸੇ ਤਰ੍ਹਾਂ ਮਈ ਦੇ ਵਿੱਚ ਦਸ ਗਿਆਰਾਂ ਜਣੇ ਇੱਥੇ ਆਏ ਸੀ। ਸਤਨਾਮ ਸਿੰਘ ਹੈਗਾ ਜੀ ਜ਼ਿਮੀਂਦਾਰ, ਜਿਹਦੀ ਮੋਟਰ 'ਤੇ ਇਹ ਆਏ ਸੀ ਅਤੇ ਇਹਨਾਂ ਦੇ ਵਿੱਚ ਇੱਕ ਸੀ ਅਕਸ਼ੇ ਉਰਫ ਸ਼ੰਕਰ, ਜਿਹੜਾ ਇਹਨਾਂ ਦੀ ਰੋਟੀ ਰੂਟੀ ਬਣਾਉਂਦਾ ਸੀ। ਉਹ ਜਦੋਂ ਉਹਨੇ ਇਹਨਾਂ ਦਾ ਚੌਲ ਵਗੈਰਾ ਲਗਾਏ ਤਾਂ ਉਹਨੇ ਆਪਣੇ ਘਰ ਪੈਸੇ ਭੇਜਣੇ ਸੀ, ਕਿਉਂਕਿ ਉਹਦਾ ਕੋਈ ਕਿਸ਼ਤਾਂ ਕੁਸ਼ਤਾਂ ਦਾ ਸੀ। ਉਹਦੀ ਮਿਸਿਜ ਉਹਨੂੰ ਫੋਨ ਕਰਦੀ ਸੀ ਕਿ ਮੈਨੂੰ ਪੈਸੇ ਭੇਜ ਦਿਓ, ਉਹਨੇ ਕਿਸ਼ਤ ਭਰਨੀ ਆ। ਅਤੇ ਇਹਨੇ ਆਪਣਾ ਜਿਹੜਾ ਮੇਨ ਠੇਕੇਦਾਰ ਸੀ ਜਗਨ, ਉਹ ਤੋਂ ਪੈਸੇ ਮੰਗੇ ਅਤੇ ਉਹ ਪੈਸੇ ਮੰਗਣ 'ਤੇ ਇਹਨਾਂ 'ਚ ਕਾਫੀ ਤੈਸ਼ ਤੇਈ ਸੱਤ ਨੂੰ ਇਹਨਾਂ ਨੇ ਸ਼ੰਕਰ ਦਾ ਮਰਡਰ ਕਰਤਾ ਰਾਤ ਨੂੰ। ਮਰਡਰ ਕਰਕੇ ਅਤੇ ਉਹਦੀ ਡੈੱਡ ਬੋਡੀ ਇਹ ਜਗ੍ਹਾ ਦੇਖ ਲਓ ਤੁਸੀਂ, ਇੱਥੇ ਦਫਨਾ ਦਿੱਤੀ।
ਸਰ, ਕਿੰਨੇ ਜਣੇ ਤੇ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ, ਕਿੰਨੇ ਜਣੇ ਅਰੈਸਟ ਕੀਤੇ ਗਏ ਹੈਗੇ ਇਸ ਮਾਮਲੇ ਲੈ ਕੇ?
ਸਾਡੇ ਕੋਲ ਇੱਕ ਨੌ ਪੱਚੀ ਨੂੰ ਐਫ ਆਈ ਆਰ ਕੱਟ ਕੇ ਆਈ ਸੀ, ਜਿਹਦੇ ਵਿੱਚ ਜ਼ੀਰੋ ਐਫ ਆਈ ਆਰ ਕਹਿੰਦੇ ਹੁਣ ਜਿਹੜੇ ਨਵੇਂ ਬੀ ਐਨ ਐਸ ਦੇ ਤਹਿਤ ਕੱਟ ਕੇ ਆਈ ਸੀ, ਇਹਦੇ ਵਿੱਚ ਗਿਆਰਾਂ ਜਣੇ 'ਤੇ ਐਫ ਆਈ ਆਰ ਹੈਗੀ ਹੈ।
ਸਰ, ਕਿੰਨੇ ਜਣੇ ਨੂੰ ਅਰੈਸਟ ਕੀਤਾ ਗਿਆ ਹੈਗਾ? ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ ਇਹ?
ਅਸੀਂ ਤਿੰਨ ਜਣਿਆਂ ਨੂੰ ਅਰੈਸਟ ਕੀਤਾ, ਜਿਹੜੇ ਪੂਰਨੀਆ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਆ।
ਹਾਂ ਸਰ।
ਰਪੋਲੀ ਪਿੰਡ ਹੈਗਾ, ਉੱਥੋਂ ਦੇ ਰਹਿੰਦੇ ਆ।
ਸਰ, ਗਰੀਬ ਪਰਿਵਾਰ ਦਾ ਸੀਗਾ, ਤੁਸੀਂ ਦੇਖ ਸਕਦੇ ਹੈਗੇ। ਜੇ ਮ੍ਰਿਤਕ ਦੀ ਲਾਸ਼ ਦੀ ਗੱਲ ਕੀਤੀ ਜਾਵੇ, ਐਸਐਚਓ ਸ਼ਰੀਫ ਖਾਨ ਤਪਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਿਹੜੀ ਹੈਗੀ ਲਾਸ਼ ਨੂੰ ਇੱਥੇ ਦਫਨਾਇਆ ਗਿਆ ਸੀ, ਜਿਸ ਨੂੰ ਨਿਸ਼ਾਨਦੇਹੀ ਤੇ ਕਢਾਇਆ ਜਾ ਰਿਹਾ, ਇੱਕ ਪਿੰਜਰ ਹੀ ਹੈਗਾ ਰਹਿ ਚੁੱਕਿਆ ਹੈਗਾ। ਅਸਲ ਜਿਹੜਾ ਫੋਰੈਂਸਿਕ ਟੀਮਾਂ ਦੀ ਗੱਲ ਕੀਤੀ ਜਾਵੇ ਤਾਂ ਡਾਕਟਰੀ ਟੀਮਾਂ ਇੱਥੇ ਗਠਿਤ ਹੈਗੀਆਂ, ਜਿੱਥੇ ਵਿਭਾਗ ਵੱਲੋਂ ਇੱਥੇ ਸਰਚ ਕੀਤਾ ਜਾ ਰਿਹਾ ਹੈਗਾ। ਉੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਤਹਿਸੀਲਦਾਰ ਤਪਾ ਓਂਕਾਰ ਸਿੰਘ ਵੀ ਸਾਡੇ ਨਾਲ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ, ਲਾਸ਼ ਨੂੰ ਬਾਹਰ ਕੱਢਿਆ ਜਾ ਰਿਹਾ ਹੈਗਾ ਸਰ?
ਇਹ ਕੁਛ ਕੁ ਪਤਾ ਜਾਣਕਾਰੀ ਦੇ ਅਨੁਸਾਰ ਡੇਢ ਦੋ ਮਹੀਨੇ ਪਹਿਲਾਂ ਪ੍ਰਵਾਸੀ ਜਿਹੜੇ ਹੈਗੇ ਆ ਜੀਰੀ ਲਾਉਣ ਇੱਥੇ ਆਏ ਸੀਗੇ। ਉਹ ਇੱਕ ਆਪਣੇ ਹੀ ਜਿਹੜੇ ਹੈਗੇ ਆ ਸਾਥੀ ਦਾ ਕਤਲ ਕਰਕੇ ਤੇ ਇੱਥੇ ਜਿਹੜੀ ਹੈਗੀ ਆ ਉਹਦੀ ਡੈੱਡ ਬੋਡੀ ਜਿਹੜੀ ਹੈਗੀ ਆ ਦੱਬ ਗਏ ਸੀਗੇ। ਉਹਨਾਂ ਦਾ ਆਪਸੀ ਉਹਨੇ ਪੈਸੇ ਪੂਸੇ ਦੇ ਕੋਈ ਚੱਕਰ ਦੇ ਵਿੱਚ ਇਹਨਾਂ ਦਾ ਸੀਗਾ ਕਾਰਨ। ਅੱਜ ਅਸੀਂ ਜਿਹੜੇ ਹੈਗੇ ਆ ਡੀਐਸਪੀ ਸਾਹਿਬ, ਐਸਐਚਓ ਤੇ ਮੈਡੀਕਲ ਟੀਮ ਜਿਹੜੀ ਹੈਗੀ ਆ ਨਾਲ ਲੈ ਕੇ, ਜਿੱਥੇ ਇਹ ਦੋ ਤਿੰਨ ਬੰਦੇ ਸਾਡੇ ਕੋਲ ਜਿਹੜੇ ਹੈਗੇ ਆ ਅਰੈਸਟ ਹੋਏ ਹੋਏ ਨੇ ਇੱਥੇ ਐਸਐਚਓ ਸਾਹਿਬ ਦੇ ਕੋਲ, ਉਹ ਜਿਹੜੇ ਹੈਗੇ ਆ ਉਹਨਾਂ ਦੀ ਨਿਸ਼ਾਨਦੇਹੀ 'ਤੇ ਜਿਹੜੀ ਹੈਗੀ ਆ ਲਾਸ਼ ਦੀ ਬਰਾਮਦੀ ਜਿਹੜੀ ਉੱਥੇ ਕੀਤੀ ਗਈ ਆ। ਲਾਸ਼ ਦੇ ਵਿੱਚੋਂ ਜਿਹੜੇ ਵੀ ਹੈਗੇ ਆ ਡੈੱਡ ਬੋਡੀ ਦੇ ਜੋ ਪਿੰਜਰ, ਜੋ ਪਾਰਟਸ ਜੋ ਮਿਲ ਰਹੇ ਹੈਗੇ ਆ, ਉਹ ਮੈਡੀਕਲ ਟੀਮ ਉਹਨਾਂ ਨੂੰ ਰਿਕਵਰ ਕਰ ਰਹੀ ਹੈ ਜੀ।
ਉਹ ਤਹਿਸੀਲਦਾਰ ਵੱਲੋਂ ਇਹ ਕਿਹਾ ਗਿਆ ਹੈਗਾ, ਜੇਕਰ ਗੱਲ ਕੀਤੀ ਜਾਵੇ ਦੋਸ਼ੀਆਂ ਦੀ, ਇਹ ਤਿੰਨੇ ਦੋਸ਼ੀ ਤੁਹਾਨੂੰ ਅ, ਦਿਖਾਏ ਜਾ ਰਹੇ ਹੈਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ, ਤਪਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਕਿ ਚੰਦ ਪੈਸਿਆਂ ਦੇ ਲਈ ਸ਼ਰਮਨਾਕ ਘਟਨਾ ਕਰਨ ਵਾਲੇ ਜਿਹੜੇ ਹੈਗੇ ਤਿੰਨ ਤੁਸੀਂ ਦੇਖ ਸਕਦੇ, ਦੋ ਬਜ਼ੁਰਗ ਹੈਗੇ, ਇੱਕ ਨੌਜਵਾਨ ਹੈਗਾ। ਇਹਨਾਂ ਵੱਲੋਂ ਇਸ ਘਟਨਾ ਨੂੰ, ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ, ਜਿਹੜਾ ਕਤਲ ਨੂੰ ਲੁਕਾਉਣ ਦੇ ਲਈ ਮੁੱਖ ਮਕਸਦ ਦੇ ਨਾਲ ਇਸ ਦੀ ਲਾਸ਼ ਇੱਥੇ ਦਫਨਾਈ ਗਈ ਹੈਗੀ ਆ। ਪਿੰਡ ਦੇ ਸਰਪੰਚ ਵੀ ਇੱਥੇ ਸਾਡੇ ਨਾਲ ਮੌਜੂਦ ਹੈਗੇ ਆ। ਸਰ, ਕੀ ਕਹਿਣਾ ਚਾਹੁੰਦੇ, ਪੰਚਾਇਤ ਇੱਥੇ ਪਹੁੰਚੀ ਹੈਗੀ ਆ, ਅ, ਕਤਲ ਦਾ ਮਾਮਲਾ ਹੈਗਾ ਸਰ?
ਹਾਂਜੀ ਧਾਲੀਵਾਲ ਸਾਹਿਬ, ਮੈਂ ਸਰਪੰਚ ਕੁਲਵਿੰਦਰ ਸਿੰਘ ਕਿੰਦੀ ਢਲਵਾਂ ਨਾਭਾ। ਅਤੇ ਇਹ ਕੁਛ ਟਾਈਮ ਪਹਿਲਾਂ ਆਪਣੇ ਖੇਤਾਂ ਦੇ ਵਿੱਚ ਝੋਨਾ ਲਾਉਣ ਆਏ ਸੀ ਮਜ਼ਦੂਰ, ਤਾਂ ਇਹਨਾਂ ਨੇ ਇੱਕ ਆਪਦਾ ਪੰਜ ਹਜ਼ਾਰ ਦੀ ਖਾਤਰ, ਉਹ ਇੱਕ ਲਾਂਗਰੀ ਸੀ ਇਹਨਾਂ ਦਾ, ਮੰਨ ਲਓ ਬੱਚੇ ਸੀ ਛੱਬੀ ਸਤਾਈ ਸਾਲ ਦਾ, ਉਹਨਾਂ ਨੇ ਪੰਜ ਹਜ਼ਾਰ ਰੁਪਇਆ ਮੰਗਿਆ। ਤਾਂ ਇਹਨਾਂ ਦਾ ਜਿਹੜਾ ਠੇਕੇਦਾਰ ਸੀ, ਉਹਨਾਂ ਨੇ ਮੰਨ ਲਓ ਇਹਨੂੰ ਪੰਜ ਹਜ਼ਾਰ ਦੇਣ ਦੀ ਬਜਾਏ ਇਹਨੂੰ ਕੁੱਟ ਕੇ ਰਾਤ ਨੂੰ ਬੇਰਹਿਮੀ ਨਾਲ ਇਹਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਡਰੇਨ ਦੇ ਵਿੱਚ ਇਹਨੂੰ ਦਫਨਾ ਦਿੱਤਾ, ਦੱਬ ਦਿੱਤਾ। ਤਾਂ ਫਿਰ ਬਾਰਿਸ਼ ਹੋਣ ਦੇ ਕਾਰਨ ਪ੍ਰਸ਼ਾਸਨ ਮੰਨ ਲਓ ਪੰਦਰਾਂ ਦਿਨਾਂ ਤੋਂ ਲੈ ਕੇ ਇੱਥੇ ਜੁਟਿਆ ਹੋਇਆ, ਐਸ ਐਚ ਓ ਸਾਹਿਬ, ਡਿਪਟੀ ਸਾਹਿਬ, ਸਾਰਾ ਸਟਾਫ ਥਾਣੇ ਦਾ ਹੈ ਨਾ, ਤਹਿਸੀਲਦਾਰ ਸਾਹਿਬ ਨੇ, ਅਤੇ ਮਤਲਬ ਪਹਿਲਾਂ ਨਹੀਂ ਲੱਭਿਆ। ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਜੋ ਇੱਕ ਦੋ ਬੰਦੇ ਨੇ ਅਰੈਸਟ ਕਰੇ ਗਏ ਤਿੰਨ ਚਾਰ, ਉਹਨਾਂ ਤੋਂ ਪਤਾ ਚੱਲਿਆ ਵੀ ਇਸ ਜਗ੍ਹਾ 'ਤੇ ਅਸੀਂ ਇਹਨੂੰ ਦੱਬ ਦਿੱਤਾ ਗਿਆ।
ਹੂੰ ਸੋ ਹੈਗਾ ਅ, ਜੇਕਰ ਗੱਲ ਕੀਤੀ ਜਾਵੇ, ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਹੈਗੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਅਕਸ਼ੇ ਕੁਮਾਰ ਦਾ ਪਰਿਵਾਰ ਸੀ, ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਸੀ, ਅ, ਕੀ ਲੱਗਦਾ ਅਕਸ਼ੇ ਕੁਮਾਰ ਦੇ ਸੀ?
मुझे दामाद है।
ਹੂੰ ਕੀ ਕਹਿਣਾ ਤੁਹਾਡੇ ਤੁਹਾਡੇ ਦਮਾਦ ਦਾ ਕਤਲ ਕਰਕੇ ਉਹਦੀ ਲਾਸ਼ ਨੂੰ ਇੱਥੇ ਦਫਨਾਇਆ ਗਿਆ। ਪਰਿਵਾਰ ਦੇ ਵਿੱਚ ਕੌਣ ਹੈ? ਆਰਥਿਕ ਜਿਹੜਾ ਪਰਿਵਾਰ ਗੁਜ਼ਾਰਾ ਕਰ ਰਿਹਾ ਸੀ, ਹੁਣ ਗੁਜ਼ਾਰਾ ਕਿਵੇਂ ਹੋਏਗਾ? ਕਿੰਨੇ ਬੱਚੇ ਸੀ?
तीन बच्चे हैं, एक तो तीन साल का है, एक दो तीनों लड़की है।
ਬੇਟੇ ਹੈ ਕਿ ਬੇਟੀਆਂ ਹੈਗੀਆਂ?
अब उसका जो है गुजारा बसरा कैसे चलेगा?
ਹੂੰ
उसको कोई कमाने वाला नहीं है, सहारा वही था, मेरे ही दामाद।
हूँ। मांग क्या करते हो कानून व्यवस्था से, क्या मांग करते हो, कौन सी सज़ा होनी चाहिए इन कातलों को?
इन लोगों को फांसी का सज़ा होना चाहिए, जितने कत्ल किया इनके साथ।
तो सरकार से क्या उम्मीद लगाते हो, जो अ, परिवार कोई गुजारे वाला नहीं रहा?
गुजारे वाले जो होगा, जो ऊपर वाला करेगा वही होगा। कहीं ना तीन बच्चे हैं छोटे छोटे और हमको कोई सहारा नहीं है।
तीन बच्चे हैं छोटे छोटे, हमको कोई कमाना नहीं है, हमको अन्याय चाहिए। हमको तीन लड़की है, हम कैसे पालेंगे? हमको कोई देखने वाला नहीं है।
अ, जी, अ, कितने बच्चे हैं आपके?
तीन लड़की।
ए, कौन था कमाई वाला, कौन था घर में?
अक्षय कुमार।
मांग क्या करते हो, क्या मांग करते हो आप?
आठों को फांसी चाहिए, जो मेरा पति को मारा है।
बच्चों का पालन पोषण कैसे होगा अब? बच्चों का पालन पोषण कौन करेगा अब?
बोली ना बच्चों को, बोली ना।
हमको न्याय चाहिए, कोई ना है मेरे बच्चा को देखने वाला।
कल्पना देवी।
क्या कहना चाहते हो जो मंदभागी दुखदाई घटना सामने आई है जी?
उसको तीन गो लड़की है, उसको पालन कौन करेगा?
हम्म हम्म
हमको कौन करेगा?
हमको कौन करेगा? वही टा बेटा हमको
हम्म
कमाने वाला।
कमाने वाला है, वही टा बेटा।
हम्म कितने बच्चे थे, क्या क्या थे बच्चे इनके?
तीन गो लड़की है।
हम्म
अक्षय कुमार को तीन गो लड़की है।
हम्म कितनी कितनी उम्र है बच्चों की?
एकटा है पाँच साल के, एगो है तीन साल के, एक तो है दस साल महीना के, दस महीना के एगो है।
अब गुजारा कैसे चलेगा घर का?
हाँ, वह गुजारा कैसे चलेगा हमको? वह टा लड़का हमको कमा करके देता है और कमानहार कोई नहीं है, वह टा बेटा है।
क्या मांग क्या करते हो, मांग क्या करते हो पुलिस प्रशासन से, क्या मांग करते हो इन सब?
उसको फांसी चाहिए। अन्याय अन्याय किया है हमको बेटा के साथ में, उसको फांसी चाहिए।
ਤੋਂ ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਕਿਹਾ ਗਿਆ ਹੈਗਾ ਕਤਲ ਵਰਗੀ ਵੱਡੀ ਜਾਣੀ ਕਿ ਹੈਗਾ ਜਿਹੜਾ ਕਿ ਸੰਗੀਨ ਘਟਨਾ ਨੂੰ ਅੰਜਾਮ ਦਿੱਤਾ, ਉੱਥੇ ਫਾਂਸੀ ਦੀ ਗੁਹਾਰ ਵੀ ਲਾਈ ਹੈਗੀ ਆ। ਜ਼ਿਲ੍ਹਾ ਪ੍ਰਸ਼ਾਸਨ ਤੋਂ ਅਤੇ ਅ, ਸਰਕਾਰ ਤੋਂ ਵੀ ਜਾਣੀ ਕਿ ਮੰਗ ਕੀਤੀ ਹੈ। ਜਿਹੜਾ ਪਰਿਵਾਰ ਦੇ ਵਿੱਚ ਤਿੰਨ ਇਕਲੌਤੀਆਂ ਬੱਚੀਆਂ ਦਾ ਪਾਲਣ ਪੋਸ਼ਣ ਕਰਨ ਵਾਲਾ ਤੇ ਮਾਪਿਆਂ ਨੂੰ ਸਾਂਭਣ ਵਾਲਾ ਇਕਲੌਤਾ ਅਕਸ਼ੇ ਕੁਮਾਰ ਸੀ, ਜੋ ਅੱਜ ਵਿੱਚ ਸਾਡੇ ਵਿੱਚ ਵਿਚਕਾਰ ਨਹੀਂ ਰਿਹਾ। ਚੰਦ ਪੈਸਿਆਂ ਵੱਲੋਂ ਉਹਦੇ ਪਰਦੇਸ ਦੀ ਅ, ਮਜ਼ਦੂਰਾਂ ਵੱਲੋਂ ਹੀ ਉਹਦਾ ਸਾਥੀਆਂ ਵੱਲੋਂ ਕਤਲ ਕਰਨਾ ਆਪਣੇ ਆਪ ਦੇ ਵਿੱਚ ਇੱਕ ਸ਼ਰਮਨਾਕ ਕਾਰਾ ਹੈ। Camera person Jatinder Dharmendra Singh Dhaliwal, daily post Punjab Haryana Himachal, Tapa Mandi.